ਚੱਕੇਗਾ ਕੀ ਕਿਸੇ ਦੀ ਗਰੰਟੀ ਵੀਰਿਆ, ਬੰਦਿਆਂ ਚੋਂ ਖਤਮ ਵਾਰੰਟੀ ਵੀਰਿਆ। ਮਿੱਠੀਆਂ ਜ਼ਬਾਨਾਂ ਨਿਰਾ ਜ਼ਹਿਰ ਵਿਕਦਾ, ਸੱਚ ਜਿਹੜੀ ਵਿੱਚ ਉਹ ਦੁਕਾਨ ਲੱਭੇ ਨਾ, ਉਹ ਵੱਡੇ ਬਾਈ ਅੱਜ ਕੱਲ੍ਹ ਪੱਕੀ ਇੱਥੇ ਕਿਸੇ ਦੀ ਜ਼ਬਾਨ ਲੱਭੇ ਨਾ। ਇੱਕ ਕੁੜੀ Afsana Khan ਸੀਗੀ, ਉਹ ਸਾਡੇ ਨਾਲ ਕੰਮ ਕਰਦੀ ਸੀ ਪਹਿਲਾਂ, ਇਹਦੇ ਨਾਲ ਉਹਦੀ ਸੈਟਿੰਗ ਨਹੀਂ ਬੈਠੀ, ਉਹ ਚਲੀ ਗਈ, ਫਿਰ ਮਤਲਬ ਡਿਸਪਿਊਟ ਜਿਹਾ ਪੈ ਗਿਆ ਪ੍ਰੋਡਿਊਸਰ ਨਾਲ, ਤੇ ਉਹ ਆਪਾਂ ਫਿਰ ਗਾਣਾ, ਉਹ ਮੈਥੋਂ ਗਾਣਾ ਕਾਫੀ ਵਾਰੀ ਮੰਗਿਆ ਉਹਨੇ ਵੀ ਮੈਨੂੰ ਭਾਜੀ ਗਾਣਾ ਦੇ ਦਿਓ, ਮੈਂ ਫਲਾਨੇ ਸਿੰਗਰ ਨਾਲ ਕਰਨਾ। ਮੈਂ ਨਹੀਂ ਵੀ ਹੁਣ ਗਾਣਾ ਮੈਂ ਤੈਨੂੰ ਨਹੀਂ ਦੇ ਸਕਦਾ, ਜੇ ਤੂੰ ਹਾਂ ਸਾਡੇ ਨਾਲ ਖੜੀ ਰਹਿੰਦੀ, ਕੰਮ ਕਰੀ ਜਾਂਦੀ ਤਾਂ ਆਪਾਂ ਤੈਨੂੰ ਗਾਣਾ ਦੇ ਦਿੰਦੇ, ਤੇ ਵੀ ਹੁਣ ਜਦੋਂ ਤੂੰ ਸਾਡੇ ਨਾਲ ਕੰਮ ਹੀ ਨਹੀਂ ਕਰ ਰਹੀ, ਸਾਡੀ ਟੀਮ 'ਚ ਹੀ ਨਹੀਂ ਰਹੀ, ਤੇ ਫਿਰ ਤੈਨੂੰ ਮੈਂ ਗਾਣਾ ਮੈਂ ਕਾਹਦੇ ਵਾਸਤੇ ਦੇ ਸਕਦਾ, ਹਨਾ। ਉਹ GULAB Sidhu ਦੀ ਆਵਾਜ਼ 'ਚ ਵੀ ਮੇਰਾ ਇੱਕ ਗਾਣਾ ਆਇਆ ਸੀਗਾ, ਸਾਕ ਜੱਟ ਨੇ ਲੰਡਨੋਂ ਆਏ ਮੋੜ ਤੇ ਨੇ ਇੱਕ ਤੇਰੇ ਪਿਆਰ ਬਦਲੇ, ਉਹ ਅਸੀਂ ਦੇਸੀ ਕਰੂ ਵਾਲਿਆਂ ਤੋਂ ਮਿਊਜ਼ਿਕ ਕਰਵਾਇਆ ਸੀਗਾ। ਤੇ ਉਹਦੇ ਦੋ ਇਹ ਤੁਹਾਡੇ ਕਰੰਟ ਆ ਨਾ ਕੰਟੈਂਟ 'ਚ, ਤਾਂ ਤੁਹਾਨੂੰ ਸਾਹਮਣੇ ਵਾਲਾ ਬੰਦਾ ਆਪੇ ਦਾ ਬੋਲੂਗਾ ਵੀ ਯਾਰ ਆਪਾਂ ਗਾਣਾ ਕਰਨਾ ਗਾ। ਹੁਣ ਗਾਣਾ inderjeet nikku ਬਾਈ ਉਹਨਾਂ ਨੇ ਗਾਇਆ ਸੀਗਾ, ਮੈਂ ਨਿੱਕੂ ਨੂੰ ਅੱਜ ਤੱਕ ਹੀ ਨਹੀਂ ਮਿਲਿਆ ਗਾ। ਉਹ ਬਾਈ geeta jaildar ਉਹਨਾਂ ਨੂੰ ਭੇਜਿਆ ਸੀਗਾ, ਉਹਨਾਂ ਨੂੰ ਪਸੰਦ ਸੀ, ਕਹਿੰਦੇ ਮੈਨੂੰ ਭੇਜ ਦੇ, ਤੇ ਉਹਨਾਂ ਨੂੰ ਮੈਂ ਸੁਣਾਇਆ ਸੀ ਪਹਿਲਾਂ, ਤੇ ਉਹਨਾਂ ਨੇ ਮੰਗਾ ਲਿਆ। ਮੁੜ ਕੇ ਚਲੋ ਨਿੱਕੂ ਹੁਣਾਂ ਤੋਂ ਕਰਾਤਾ, ਉਹਨਾਂ ਨੂੰ ਗਾਣਾ ਗੁਣਾ ਨਹੀਂ ਲੱਭ ਰਿਹਾ ਸੀ ਉਹਨਾਂ ਦਿਨਾਂ 'ਚ, ਚਲੋ ਗਾਣਾ ਹੋ ਗਿਆ। ਮੈਨੂੰ ਤਾਂ ਬਾਅਦ 'ਚ ਗੀਤੇ ਬਾਈ ਨੇ ਫੋਨ ਕੀਤਾ ਵੀ ਤੇਰਾ ਗਾਣਾ ਸ਼ੂਟ ਵੀ ਹੋ ਗਿਆ, ਟੀ ਸੀਰੀਜ਼ ਤੋਂ ਆ ਰਿਹਾ, ਤੇ ਮੈਂ ਕਿਹਾ ਵੀ ਵਧੀਆ ਗੱਲ ਆ ਬਾਈ।
ਅਕਾਲ ਜੀ ਦੋਸਤੋ, ਤੁਸੀਂ ਦੇਖ ਰਹੇ ਹੋ ਸਫ਼ਰ। ਅੱਜ ਅਜਿਹੇ ਰਾਈਟਰ ਨਾਲ ਗੱਲਬਾਤ ਕਰਾਉਣ ਲੱਗਾ ਜਿਹਦੇ ਗਾਣੇ ਹਰ ਕੋਈ ਗਾਉਣਾ ਚਾਹੁੰਦਾ। ਗਿੱਪੀ ਗਰੇਵਾਲ ਜਾਂ ਹੋਰ ਕਈ ਨਾਮੀ ਕਲਾਕਾਰਾਂ ਦੀ ਗੱਲ ਕਰੀਏ, ਉਹ ਬਾਈ ਦੇ ਗਾਣੇ ਗਾਉਣਾ ਪਸੰਦ ਕਰਦੇ ਆ। ਇੱਥੋਂ ਤੱਕ ਕਿ ਬਾਈ ਕੋਲੇ ਜਦੋਂ Afsana Khan ਗਾਣੇ ਦੀ ਗੱਲ ਕਰਦੀ ਵੀ ਮੈਨੂੰ ਗਾਣਾ ਦੇ ਦਿਓ, ਬਾਈ ਇਹ ਗੱਲ ਕਹਿ ਦਿੰਦੇ ਆ ਵੀ ਤੁਹਾਡੇ ਮਤਲਬ ਦਾ ਸਾਡੇ ਕੋਲੇ ਗਾਣਾ ਹੀ ਨਹੀਂ। ਇੰਨੇ ਵਧੀਆ ਰਾਈਟਰ ਨੇ, ਇੱਥੋਂ ਤੱਕ ਕਿ ਬਾਈ ਦਾ ਨੇਚਰ ਇੰਨਾ ਵਧੀਆ ਹੈ ਵੀ ਬੜੇ ਡਾਊਨ ਟੂ ਅਰਥ ਰਹਿੰਦੇ ਆ। ਬਾਈ ਨਾਲ ਗੱਲਬਾਤ ਕਰਾਂਗੇ, ਦੀਪ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਜੋਤ ਵੀਰੇ, ਤੁਸੀਂ ਸਾਡੇ ਪਿੰਡ ਆਏ ਤੇ ਸਾਨੂੰ ਸਮਾਂ ਦਿੱਤਾ ਤੇ ਦਰਸ਼ਕਾਂ ਦੇ ਰੂਬਰੂ ਕਰਾਈ ਰਹੇ ਹੋ, ਬਹੁਤ ਬਹੁਤ ਮਿਹਰਬਾਨੀ ਵੀਰੇ।
ਜੀ ਜੀ, ਸਭ ਤੋਂ ਪਹਿਲਾਂ ਬਾਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ।
ਹਾਂਜੀ, ਨਹੀਂ ਕੋਈ ਗੱਲ ਨਹੀਂ, ਸਮਾਂ ਤਾਂ ਦੇਣਾ ਹੀ ਬਣਦਾ ਹੁੰਦਾ ਹਨਾ।
ਜੀ, ਜੀ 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 ਬਾਈ, ਸਟਾਰਟਿੰਗ ਤੇ ਹੀ ਮੈਂ ਗੱਲ ਕਰੂੰਗਾ ਵੀ ਸਟਾਰਟਿੰਗ ਤੇ ਹੀ ਆਪਾਂ ਕੁਝ ਸੁਣਾ ਕੇ, ਤੁਹਾਡੇ ਤੋਂ ਕੁਝ ਸੁਣ ਕੇ ਸ਼ੁਰੂ ਕਰੀਏ।
ਹਾਂਜੀ ਸਟਾਰਟਿੰਗ ਤਾਂ ਇਹ ਆ ਬਈ ਵੀ ਅੱਜ ਕੱਲ੍ਹ ਜਿਹੜੀ ਦੁਨੀਆਂਦਾਰੀ ਨਾ, ਦੁਨੀਆਂਦਾਰੀ ਬਹੁਤ ਹੋਰ ਤਰੀਕੇ ਦੀ ਹੋ ਗਈ ਆ, ਵੀ ਕਿਸੇ ਦੀ ਕੋਈ ਗਰੰਟੀ ਨਹੀਂ, ਕਿਸੇ ਦਾ ਕੋਈ ਦੀਨ ਨਹੀਂ ਮਾਨ ਨਹੀਂ, ਵੀ ਬੰਦੇ ਦਾ ਜਿਵੇਂ ਕਿ ਸਟੈਂਡ ਜਿਹਾ ਖਤਮ ਹੋ ਗਿਆ ਅੱਜ ਕੱਲ੍ਹ ਲੋਕਾਂ ਦਾ, ਵੀ ਜ਼ਬਾਨ ਨਹੀਂ ਰਹਿ ਗਈ। ਤੇ ਮੈਂ ਲਿਖਿਆ ਸੀ, ਕਹਿੰਦਾ ਚੱਕੇਗਾ ਕੀ ਕਿਸੇ ਦੀ ਗਰੰਟੀ ਵੀਰਿਆ, ਬੰਦਿਆਂ ਚੋਂ ਖਤਮ ਵਾਰੰਟੀ ਵੀਰਿਆ। ਮਿੱਠੀਆਂ ਜ਼ਬਾਨਾਂ ਨਿਰਾ ਜ਼ਹਿਰ ਵਿਕਦਾ, ਸੱਚ ਜਿਹੜੀ ਵਿੱਚ ਉਹ ਦੁਕਾਨ ਲੱਭੇ ਨਾ, ਉਹ ਵੱਡੇ ਬਾਈ ਅੱਜ ਕੱਲ੍ਹ ਪੱਕੀ ਇੱਥੇ ਕਿਸੇ ਦੀ ਜ਼ਬਾਨ ਲੱਭੇ ਨਾ, ਉਹ ਵੱਡੇ ਬਾਈ ਅੱਜ ਕੱਲ੍ਹ ਪੱਕੀ ਇੱਥੇ ਕਿਸੇ ਦੀ ਜ਼ਬਾਨ ਲੱਭੇ ਨਾ।
ਵਾਕਿਆ ਬਈ ਕਹਿੰਦੇ ਵੀ ਆ ਹਨਾ, ਬੰਦਾ ਜ਼ਬਾਨ ਦਾ ਖਰਾ ਹੋਣਾ ਚਾਹੀਦਾ, ਰੰਗ ਰੂਪ ਤਾਂ ਕਹਿੰਦੇ ਉਮਰਾਂ ਦੇ ਨਾਲ ਢਲ ਜਾਂਦੇ ਆ।
ਹਾਂਜੀ, ਇਹ ਤਾਂ ਜ਼ਰੂਰੀ ਆ ਬਾਈ ਵੀ ਸਟੈਂਡ ਜ਼ਰੂਰੀ ਆ ਹਨਾ, ਵੀ ਦੌਲਤ ਸ਼ੋਹਰਤ ਬਾਕੀ ਸਾਰੀਆਂ ਚੀਜ਼ਾਂ ਉਹ ਉਹ ਤਾਂ ਆਪਣੀ ਕਿਸਮਤ 'ਚ ਜੋ ਮਹਾਰਾਜ ਨੇ ਲਿਖਤਾ ਮੰਨ ਲਓ ਉਹ ਤਾਂ ਆ ਹੀ ਜਾਣੀਆਂ ਹੁੰਦੀਆਂ ਹਨਾ। ਵੀ ਮੈਂ ਕਹਿਣਾ ਵੀ ਜ਼ਬਾਨ ਦਾ ਖੱਟਿਆ ਖਾਣਾ ਹੀ ਚਾਹੀਦਾ ਬੰਦੇ ਨੂੰ, ਵੀ ਜ਼ਬਾਨ ਜ਼ਰੂਰੀ ਆ।
ਬਈ ਅ, ਕਈ ਕਲਾਕਾਰਾਂ ਨੂੰ ਤੁਸੀਂ ਜਵਾਬ ਵੀ ਦਿੱਤਾ ਵੀ ਮੇਰੇ ਕੋਲੇ ਯਾਰ ਇਹ ਤੁਹਾਡੇ ਭਾਅ ਦੇ ਗੀਤ ਨਹੀਂ, ਇਹ ਬੜੇ ਉੱਚ ਲੈਵਲ ਦੇ ਆ। ਇਹ ਕਿਹੜੇ ਕਿਹੜੇ ਕਲਾਕਾਰਾਂ ਨੂੰ ਜਵਾਬ ਦਿੱਤੇ ਆ?
ਨਹੀਂ, ਜਵਾਬ ਨਹੀਂ ਬਾਈ, ਉਹ ਨਾ ਇੱਕ ਕੁੜੀ Afsana Khan ਸੀਗੀ, ਉਹ ਸਾਡੇ ਨਾਲ ਕੰਮ ਕਰਦੀ ਸੀ ਪਹਿਲਾਂ, ਕਰਨਾ ਸੀ ਉਹਨੇ, ਮਤਲਬ ਇੱਕ ਗੀਤ ਦੀ ਡੰਮੀ ਕਰਾਈ ਸੀ ਸਾਡੀ, ਅਸੀਂ ਡੀਜੇ ਫਲੋ ਕੋਲੇ ਪੈਸੇ ਪੂਸੇ ਵੀ ਦਿੱਤੇ ਅਸੀਂ, ਅਤੇ ਉਹ ਸਾਡੇ ਨਾਲ ਬੌਂਡ ਹੋਣਾ ਚਾਹੁੰਦੀ ਸੀ ਵੀ ਸਾਨੂੰ ਮਤਲਬ ਬੌਂਡ ਕਰਕੇ ਮੇਰੇ ਨਾਲ ਕੰਮ ਕਰ ਲਓ। ਅਤੇ ਉਹ ਸਾਡੇ ਇੱਥੇ ਲਾਗੇ ਪਿੰਡਾਂ ਦੀ ਸੀਗੀ, ਬਾਦਲ ਪਿੰਡ ਤੋਂ, ਅਤੇ ਉਹ ਉਦੋਂ ਅਸੀਂ ਉਹਦਾ ਇੱਕ ਗਾਣਾ ਡੰਮੀ ਵੀ ਕਰਾਈ, ਚਲੋ ਸਾਡਾ ਵਿੱਚ ਜੇ ਰਹਿ ਗਿਆ ਵੀ ਨਹੀਂ ਸੈਟਿੰਗ ਬੈਠੀ ਉਹਦੀ ਪ੍ਰੋਡਿਊਸਰ ਸਾਡੇ ਨਾਲ। ਤਾਂ ਉਹ ਮੇਰਾ ਇੱਕ ਗਾਣਾ ਸੀਗਾ, ਡਿਊਟ ਗਾਣਾ ਸੀਗਾ, ਸੋਨੇ ਦੀਆਂ ਵਿਹੜੇ 'ਚ ਵਿਛਾ ਦੂੰ ਚਾਦਰਾਂ ਨੀ ਪਾ ਦੂੰ ਕੋਠੇ ਉੱਤੇ ਚਾਂਦੀ ਦਾ ਚਵਾਰਾ। ਇਹ ਉਹਦੇ ਮੁੰਡੇ ਦੀ ਲਾਈਨ ਸੀਗੀ ਅਤੇ ਕੁੜੀ ਕਹਿੰਦੀ ਹੁੰਦੀ ਲੋਕੀ ਮੈਨੂੰ ਆਖਦੇ ਨੇ ਸੋਨੇ ਦੀ ਚਿੜੀ ਵੀ ਕੱਚੀ ਕੋਠੜੀ ਵੈਲੀਆ ਤੇਰੀ। ਅਤੇ ਉਹਨੂੰ ਪਰਸਨਲੀ ਪਸੰਦ ਸੀਗਾ, ਅਤੇ ਮੈਥੋਂ ਉਹ ਜਦੋਂ ਸਾਡੇ ਨਾਲ ਸੀ ਉਹ ਮਤਲਬ ਰਾਬਤੇ ਸੀਗੀ, ਤਾਂ ਉਹ ਮੇਰੇ ਕਾਫੀ ਗੀਤ ਸ਼ੇਅਰ ਹੋਏ ਸੀ ਇੱਕ ਦੂਜੇ ਨਾਲ, ਮਤਲਬ ਵੀ ਟੱਚ ਸੀਗੇ, ਤਾਂ ਉਹ ਗੀਤ ਗੂਤ ਮੈਥੋਂ ਸੁਣਦੀ ਰਹਿੰਦੀ ਸੀਗੀ। ਤਾਂ ਮੈਨੂੰ ਕਹਿੰਦੀ ਸੀ ਭਾਜੀ ਆਹ ਗਾਣਾ ਮੈਂ ਕਰਨਾ ਹੀ ਕਰਨਾ, ਮੈਨੂੰ ਵਧੀਆ ਲੱਗਦਾ ਗਾ। ਅਤੇ ਮੈਂ ਉਹਨੂੰ ਕਿਹਾ ਕੋਈ ਗੱਲ ਨਹੀਂ, ਆਪਾਂ ਜਦੋਂ ਅੱਗੇ ਕੰਮ ਕਰਾਂਗੇ ਤਾਂ ਆਪਾਂ ਕਰ ਲਾਂਗੇ। ਅਤੇ ਉਹ ਮੁੜ ਕੇ ਜਦੋਂ ਸਾਡੇ ਨਾਲ ਉਹਦੀ ਸੈਟਿੰਗ ਨਹੀਂ ਬੈਠੀ, ਉਹ ਚਲੀ ਗਈ, ਫਿਰ ਮਤਲਬ ਡਿਸਪਿਊਟ ਜਿਹਾ ਪੈ ਗਿਆ ਪ੍ਰੋਡਿਊਸਰ ਨਾਲ। ਅਤੇ ਉਹ ਆਪਾਂ ਫਿਰ ਗਾਣਾ, ਉਹ ਮੈਥੋਂ ਗਾਣਾ ਕਾਫੀ ਵਾਰੀ ਮੰਗਿਆ ਉਹਨੇ ਵੀ ਮੈਨੂੰ ਭਾਜੀ ਗਾਣਾ ਦੇ ਦਿਓ, ਮੈਂ ਫਲਾਨੇ ਸਿੰਗਰ ਨਾਲ ਕਰਨਾ। ਮੈਂ ਕਿਹਾ ਨਹੀਂ ਵੀ ਹੁਣ ਗਾਣਾ ਮੈਂ ਤੈਨੂੰ ਨਹੀਂ ਦੇ ਸਕਦਾ, ਜੇ ਤੂੰ ਹਾਂ ਸਾਡੇ ਨਾਲ ਖੜ੍ਹੀ ਰਹਿੰਦੀ ਕੰਮ ਕਰੀ ਜਾਂਦੀ ਤਾਂ ਆਪਾਂ ਤੈਨੂੰ ਗਾਣਾ ਦੇ ਦਿੰਦੇ, ਅਤੇ ਵੀ ਹੁਣ ਜਦੋਂ ਤੂੰ ਸਾਡੇ ਨਾਲ ਕੰਮ ਹੀ ਨਹੀਂ ਕਰ ਰਹੀ, ਸਾਡੀ ਟੀਮ 'ਚ ਹੀ ਨਹੀਂ ਰਹੀ, ਅਤੇ ਫਿਰ ਤੈਨੂੰ ਮੈਂ ਗਾਣਾ ਮੈਂ ਕਾਹਦੇ ਵਾਸਤੇ ਦੇ ਸਕਦਾ, ਹੈ ਨਾ। ਫਿਰ ਸਾਡੇ 'ਚ ਫਰਕ ਪੈਂਦਾ ਸੀਗਾ ਵੀ ਅਸੀਂ ਵੀ ਚਾਰ ਬੰਦੇ ਜੁੜੇ ਸੀਗੇ, ਅਤੇ ਪਰ ਅਗਲਾ ਕਹਿੰਦਾ ਵੀ ਤੂੰ ਸਾਡੇ ਤੋਂ ਬਾਹਰ ਹੋ ਕੇ ਗਾਣਾ ਦਿੱਤਾ ਉਹਨੂੰ, ਬਸ ਉਹ ਤਾਂ ਨਹੀਂ ਦਿੱਤਾ। ਹੋਰ ਜਵਾਬ ਤਾਂ ਹੁਣ ਆਪਾਂ ਕਿਸੇ ਨੂੰ ਕੀ ਦੇਣਾ, ਆਪਾਂ ਗਾਣੇ ਲਿਖਦੇ ਹੀ ਰਿਕਾਰਡ ਕਰਾਉਣ ਵਾਸਤੇ ਹਾਂ।
ਇਹ ਦੀਪ ਐਂ ਕਹੀਏ ਵੀ ਸਟੈਂਡ ਲੈ ਗਿਆ ਹਨਾ, ਸਟੈਂਡ ਰੱਖ ਗਿਆ।
ਹਾਂ, ਇਹ ਗੱਲ ਆਪਾਂ ਕਹਿ ਸਕਦੇ ਹਾਂ ਵੀ ਸਟੈਂਡ ਸੀਗਾ, ਆਪਾਂ ਆਪਦਾ ਸਟੈਂਡ ਨਹੀਂ ਛੱਡਿਆ ਗਾ। ਵੀ ਆਪਾਂ ਜਿੰਨਾ ਬੰਦਿਆਂ ਨਾਲ ਮਤਲਬ ਆਪਣੀ ਤੁਰੇ ਸੀਗੇ ਘਰੋਂ ਟੀਮ ਬਣਾ ਕੇ, ਆਪਾਂ ਫਿਰ ਟੀਮ ਨਾਲ ਹੀ ਸਟੈਂਡ ਰੱਖਿਆ ਹੈਗਾ। ਹੂੰ।
ਅ, ਬਈ ਹੋਰ ਕਿਹੜੇ ਕਿਹੜੇ ਕਲਾਕਾਰਾਂ ਨੇ ਤੁਹਾਡੇ ਗੀਤ ਗਾਏ ਆ, ਦੱਸੋਗੇ?
ਮੇਰੇ ਗਾਣੇ ਬਾਈ ਸਟਾਰਟਿੰਗ ਮੇਰੀ ਮੁੰਡਾ ਹਰਮਨ ਸਿੱਧੂ ਸੀ, ਪੇਪਰ ਜਾਂ ਪਿਆਰ ਵਾਲਾ, ਮਿਸ ਪੂਜਾ ਨਾਲ ਉਹਦੀਆਂ ਟੇਪਾਂ ਜਿਹੀਆਂ ਸੀ ਪਹਿਲਾਂ ਦੋ ਹਜ਼ਾਰ ਨੌ 'ਚ ਦਸ 'ਚ ਬਾਈ ਨੇ ਮੇਰਾ ਗਾਣਾ ਗਾਇਆ ਸੀਗਾ ਫਾਰਮੈਲਿਟੀ, ਪੁੱਗਿਆ ਜਾਵੇ ਨਾ ਯਾਰਾ ਕਹਿ ਬੋਲ ਕੇ ਸਾਨੂੰ ਫਾਰਮੈਲਿਟੀ ਦੀ ਕੋਈ ਲੋੜ ਨਾ। ਅਤੇ ਉਹਨਾਂ ਦਿਨਾਂ 'ਚ ਹੀ ਬਾਈ ਬੂਟੇ ਭਾਈ ਰੂਪੇ ਹੋਣਾ ਨੇ ਗਾਇਆ ਸੀ ਇੱਕ ਡਿਊਟ ਗਾਣਾ। ਉਸ ਤੋਂ ਬਾਅਦ ਮੁੰਡੇ ਹੋਰ ਵੀ ਦੋ ਤਿੰਨ ਨਵੇਂ ਸੀਗੇ, ਉਹ ਉਹਨਾਂ ਨੇ ਵੀ ਮੇਰੇ ਗਾਣੇ ਗਾਏ। ਫਿਰ ਦੋ ਹਜ਼ਾਰ ਚੌਦਾਂ 'ਚ ਬਾਈ geeta jaildar ਨੇ ਮੇਰਾ ਗਾਣਾ ਗਾਇਆ। ਫਿਰ ਬਾਈ ਕਮਲ ਗਰੇਵਾਲ ਨਾਲ ਵੀ ਇੱਕ ਮੇਰਾ ਗਾਣਾ ਆਇਆ ਸੀਗਾ ਨਾਰਾਂ ਫੁਕਰੀਆਂ। ਅਤੇ ਉਸ ਤੋਂ ਬਾਅਦ ਅਸੀਂ ਆਪਦੀ ਕੰਪਨੀ ਲਾਂਚ ਕੀਤੀ ਸੀ ਮਿਊਜ਼ਿਕ ਮਾਫੀਆ ਰੈਕਡਜ਼, ਮੇਰਾ ਇੱਕ ਦੋਸਤ ਪ੍ਰੋਡਿਊਸਰ ਸੀਗਾ ਅਤੇ ਉਹਦਾ ਬਾਈ ਉਹਨਾਂ ਨੇ GULAB Sidhu ਨੂੰ ਬਾਉਂਡ ਕੀਤਾ ਸੀਗਾ। ਉਹ GULAB Sidhu ਦੀ ਆਵਾਜ਼ 'ਚ ਵੀ ਮੇਰਾ ਇੱਕ ਗਾਣਾ ਆਇਆ ਸੀਗਾ, ਸਾਕ ਜੱਟ ਨੇ ਲੰਡਨੋਂ ਆਏ ਮੋੜ 'ਤੇ ਨੀ ਇੱਕ ਤੇਰੇ ਪਿਆਰ ਬਦਲੇ। ਉਹ ਅਸੀਂ ਦੇਸੀ ਕਰੂ ਵਾਲਿਆਂ ਤੋਂ ਮਿਊਜ਼ਿਕ ਕਰਵਾਇਆ ਸੀਗਾ। ਅਤੇ ਊਂ ਉਹਦੇ ਦੋ ਗੀਤ ਕਰਾਏ ਸੀਗੇ, ਇੱਕ ਹੋਰ ਸੀ ਕਿਸੇ ਰਾਈਟਰ ਦਾ ਅਤੇ ਇੱਕ ਮੇਰਾ ਸੀਗਾ। ਅਤੇ ਇਸ ਦੌਰਾਨ ਹੀ ਮੇਰਾ ਗਾਣਾ ਆਪਣਾ ਉਦੋਂ ਬਾਅਦ inderjeet nikku ਦੀ ਆਵਾਜ਼ 'ਚ ਆਇਆ ਸੀਗਾ, ਸਿਡਨੀ ਮੁੰਡਾ ਹਿੱਕ ਉੱਤੇ ਝਾਂਜਰਾਂ ਨੂੰ ਸੌਂਦਾ ਰੱਖ ਕੇ ਨਹੀਂ ਸੁਣ ਸਿਡਨੀ ਵਾਲੀਏ। ਬਾਈ ਹਰਿੰਦਰ ਸੰਧੂ ਨੇ ਮੇਰੇ ਦੋ ਤਿੰਨ ਗੀਤ, ਤਿੰਨ ਗੀਤ ਮੈਨੂੰ ਲੱਗਦਾ ਉਹਨਾਂ ਨੇ ਗਾਏ ਸੀਗੇ। ਇੱਕ ਗਾਣਾ ਉਦੋਂ ਕਿਸਾਨੀ ਸੰਘਰਸ਼ 'ਤੇ ਗਾਇਆ ਸੀਗਾ, ਪੁੱਤ ਬਾਰਡਰਾਂ 'ਤੇ ਦਿੱਲੀ ਪਿੱਛੇ ਚੀਨ ਨਾਲ ਲੜੇ, ਬਾਪੂ ਦਿੱਲੀ ਨਾਲ ਜ਼ਮੀਨਾਂ ਪਿੱਛੇ ਲੜਦਾ ਫਿਰੇ, ਉਹ ਵੀ ਆਪਣਾ ਹੀ ਸੀਗਾ। ਅਤੇ ਇੱਕ ਸੀਗਾ ਇਰਾਦੇ ਜਦੋਂ ਗਰਮ ਹੁੰਦੇ ਨੇ ਠੰਡਾਂ ਕਿੱਥੇ ਲੱਗਦੀਆਂ ਨੇ। ਇੱਕ ਉਹਨਾਂ ਨੇ ਮੇਰਾ ਗਾਣਾ ਗਾਇਆ ਸੀਗਾ, ਲੜਦੇ ਗਾਇਕਾਂ ਪਿੱਛੇ ਫਿਰਦੇ ਤੇਰੇ ਪੁੱਤ ਪੰਜਾਬ ਸਿਆਂ। ਅਤੇ ਮੁੰਡਾ ਪੁਸ਼ਪਿੰਦਰ ਪਿੰਦੂ ਆ, ਉਹਨੇ ਬਾਈ ਨੇ ਮੇਰੇ ਦੋ ਤਿੰਨ ਗੀਤ, ਤਿੰਨ ਗੀਤ ਮੈਨੂੰ ਲੱਗਦਾ ਉਹਨੇ ਗਾਏ ਮੇਰੇ ਦੋ, ਇੱਕ ਗੁਰਲੇਜ ਨਾਲ ਡਿਊਟ ਗਾਇਆ ਸੀਗਾ, ਮਿਊਜ਼ਿਕ ਅੰਪਾਇਰ ਬਾਈ ਹੁਣਾਂ ਦਾ ਮਿਊਜ਼ਿਕ ਸੀਗਾ। ਤਾਂ ਹੋਰ ਵੀ ਗਾਣੇ, ਇੱਕ ਮੁੰਡਾ ਨਿਰਮਲ ਨਿੰਮਾ ਸੀਗਾ, ਇੱਕ ਨਵੇਂ ਇੱਕ ਦੋ ਮੁੰਡੇ ਹੋਰ ਸੀਗੇ ਵੀ ਕ- ਮਤਲਬ ਇੰਨੇ ਕੁ ਗਾਣੇ, ਮਤਲਬ ਵੀ ਦਸ ਬਾਰਾਂ ਗੀਤ ਆਪਣੇ ਰਿਕਾਰਡ ਹੋਏ ਹੈਗੇ, ਮਤਲਬ ਔਨ ਰਿਕਾਰਡ ਆ, ਬਾਕੀ ਕੋਈ ਰਹਿ ਗਏ ਹੋਣਗੇ ਤਾਂ ਵੱਖਰੀ ਗੱਲ ਆ।
ਬਈ ਜ਼ਿੰਦਗੀ ਦਾ ਤਜਰਬਾ ਕੀ ਕਹਿੰਦਾ? ਹੁਣ ਤੱਕ ਤੁਸੀਂ ਵੱਡੇ ਵੱਡੇ ਲੋਕਾਂ ਨਾਲ ਬੈਠ ਕੇ, ਵੱਡੇ ਵੱਡੇ ਕਲਾਕਾਰਾਂ ਨਾਲ ਡਿਨਰ ਕਰ ਲਿਆ, ਲੰਚ ਕਰ ਲਿਆ, ਹੁਣ ਜ਼ਿੰਦਗੀ ਦਾ ਤਜਰਬਾ ਕੀ ਕਹਿੰਦਾ?
ਤਜਰਬਾ ਤਾਂ ਯਾਰ ਇਹੀ ਆ ਵੀ ਬਾਈ ਵੀ ਮਿਹਨਤ ਕਰੀ ਚੱਲੋਗੇ, ਉਹਦਾ ਕਿਤੇ ਨਾ ਕਿਤੇ ਮੁੱਲ ਪੈ ਜਾਣਾ ਤੁਹਾਡਾ, ਠੀਕ ਆ। ਜਿਵੇਂ ਕਹਿੰਦੇ ਆ ਵੀ ਕਰਮ ਕਰੋ, ਫਲ ਦੀ ਇੱਛਾ ਨਾ ਰੱਖੋ, ਹੈ ਨਾ। ਵੀ ਕਰਮ ਕਰੋਗੇ ਤਾਂ ਕਿਤੇ ਨਾ ਕਿਤੇ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਬੈਠਾ ਵੇਖੀ ਜਾਂਦਾ ਹੁੰਦਾ ਵੀ ਜਦੋਂ ਤੁਹਾਡਾ ਟਾਈਮ ਉਹਨੇ ਲੈ ਕੇ ਆਉਣਾ ਤਾਂ ਉਹਨੇ ਫਿਰ ਉਹ ਸਾਰੇ ਰੰਗ ਭਾਗ ਲਾ ਦੇਣੇ ਹੈਗੇ। ਵੀ ਮੇਰਾ ਤਾਂ ਇਹੀ ਕਹਿਣਾ ਗਾ ਵੀ ਮਿਹਨਤ ਕਰੀ ਚੱਲੋ ਕਿਸੇ ਵੀ ਫੀਲਡ 'ਚ, ਇਕੱਲੀ ਇਹ ਨਹੀਂ ਵੀ ਜੇ ਆਪਾਂ ਗੀਤ ਲਿਖਦੇ ਹਾਂ ਗੀਤਾਂ 'ਚ, ਕੋਈ ਵੀ ਬੰਦਾ ਕੋਈ ਵੀ ਕੰਮ ਕਰਦਾ, ਬਸ ਆਪਦਾ ਲੱਗੇ ਰਹੋ, ਅੰਤਰ ਧਿਆਨ ਹੋ ਕੇ। ਇਮਾਨਦਾਰੀ ਪਹਿਲੀ ਪ੍ਰੈਫਰੈਂਸ ਹੈ, ਇਮਾਨਦਾਰੀ ਰੱਖੋ ਆਪਦੇ ਕੰਮ ਨਾਲ ਅਤੇ ਲੋਕਾਂ ਨਾਲ ਰੱਖੋ ਤਕਰੀਬਨ, ਅਤੇ ਬਸ ਲੱਗੇ ਰਹੋ ਅਤੇ ਕਿਤੇ ਨਾ ਕਿਤੇ ਮੰਜ਼ਿਲਾਂ ਮਿਲ ਹੀ ਜਾਂਦੀਆਂ ਹੁੰਦੀਆਂ ਹੈਗੀਆਂ।
ਕੀ ਬਈ ਜਿਸ ਤਰ੍ਹਾਂ ਕਲਾਕਾਰਾਂ ਦਾ ਸ਼ੋਸ਼ਣ ਹੁੰਦਾ ਜਾਂ ਐਕਟਰਾਂ ਦਾ ਸ਼ੋਸ਼ਣ ਹੁੰਦਾ, ਕੀ ਇਸ ਲਾਈਨ ਦੇ ਵਿੱਚ ਰਾਈਟਰਾਂ ਦਾ ਵੀ ਸ਼ੋਸ਼ਣ ਹੋ ਜਾਂਦਾ?
ਸ਼ੋਸ਼ਣ ਬਾਈ ਜੀ ਹੁੰਦਾ, ਇਹ 'ਚ ਕੋਈ ਸ਼ੱਕ ਨਹੀਂ ਗਾ, ਹਰ ਇੱਕ ਲਾਈਨ 'ਚ ਹੀ ਸ਼ੋਸ਼ਣ ਹੁੰਦਾ ਗਾ। ਆਪ ਤੋਂ ਵੱਡਾ ਹਰ ਇੱਕ ਆਪ ਤੋਂ ਛੋਟੇ ਨੂੰ ਦਬਾਉਂਦਾ ਹੀ ਹੈ। ਦੁਨੀਆ ਦਾ ਇਹ ਦਸਤੂਰ ਹੀ ਆ ਵੀ ਦੁਨੀਆ ਨੇ ਆਪ ਤੋਂ ਛੋਟੇ ਨੂੰ ਦਬਾਉਣਾ ਹੀ ਹੈ, ਜਾਂ ਨਵੇਂ ਨੂੰ ਕਹਿ ਲਓ, ਹੈ ਨਾ। ਵੀ ਰਾਈਟਰਾਂ ਦਾ ਐਂ ਹੁੰਦਾ ਗਾ ਵੀ ਰਾਈਟਰ ਨੇ ਜਦੋਂ ਜਿੰਨਾ ਚਿਰ ਉਹਦਾ ਗੀਤ ਨਹੀਂ ਆਇਆ ਹੁੰਦਾ ਤਾਂ ਉਹਨੂੰ ਇਹ ਹੁੰਦਾ ਮੇਰਾ ਗੀਤ ਆਵੇ, ਕਿਸੇ ਤਰੀਕੇ ਵੀ ਆਵੇ, ਉਹ ਫਿਰ ਫ੍ਰੀ ਵੀ ਗਾਣਾ ਦਿੰਦਾ, ਭਕਾਈ ਵੀ ਕਰਦਾ, ਹੈ ਨਾ। ਅਤੇ ਕਈ ਕਰਮਾਂ ਵਾਲੇ ਐਂ ਵੀ ਹੁੰਦੇ ਵੀ ਜਿਨ੍ਹਾਂ ਦੇ ਘਰੇ ਬੈਠਿਆਂ ਦੇ ਵੀ ਹੋ ਜਾਂਦੇ ਹੈਗੇ। ਆਪਾਂ ਇਹ ਨਹੀਂ ਕਹਿੰਦੇ ਵੀ ਮੈਂ ਵੀ ਬਿਲਕੁਲ ਹੀ ਨਹੀਂ ਕਿਸੇ ਕੋਲੇ ਗਿਆ, ਗਿਆ ਦੋ ਚਾਰ ਬੰਦਿਆਂ ਕੋਲੇ ਮੈਂ ਵੀ ਗਿਆ ਗਾ, ਪਰ ਵੀ ਸੌਖਿਆਂ ਮਤਲਬ ਵੀ ਇੰਨਾ ਨਹੀਂ ਆਪਾਂ ਕਹਿ ਸਕਦੇ ਵੀ ਬਾਹਲੀ ਭਕਾਈ ਨਹੀਂ ਕਰਨੀ ਪਈਗੀ। ਵੀ ਜਿਵੇਂ ਇੱਕ ਟੀਮ ਜੀ ਨਾਲ ਰਲ ਗਏ ਤਾਂ ਉਹ ਗਾਣੇ ਸੌਖਿਆਂ ਹੀ ਮਤਲਬ ਇੱਕ ਰਾਹ ਜਿਹਾ ਬਣ ਗਿਆ, ਘੱਟ ਹੋਏ ਆ ਪਰ ਸੌਖਿਆਂ ਹੋਇਆ ਵੀ ਆਪਾਂ ਕਿਸੇ ਦੇ ਜਾ ਕੇ ਬਾਹਲੇ ਨਹੀਂ ਮਤਲਬ ਵੀ ਜਿਵੇਂ ਕਹਿ ਲਾ ਵੀ ਤਰਲੇ ਜਿਹੇ ਨਹੀਂ ਪਾਏ ਕਿ ਵੀ ਯਾਰ ਮੇਰਾ ਗਾਣਾ ਗਾ ਦੇ, ਹੈ ਨਾ। ਵੀ ਮੇਰਾ ਤਾਂ ਇਹ ਸਿਸਟਮ ਹੈ ਵੀ ਗਾਣਾ ਭੇਜਤਾ ਕਿਸੇ ਨੂੰ, ਮੈਂ ਜੇ ਫੋਨ ਵੀ ਕਰਕੇ ਕਿਸੇ ਨਾਲ ਗੱਲ ਕਰਦਾ ਕਿਸੇ ਵੱਡੇ ਸਿੰਗਰ ਨਾਲ, ਤੇ ਮੈਂ ਗਾਣਾ ਭੇਜ ਕੇ ਭੁੱਲ ਜਾਂਦਾ ਗਾ, ਫਿਰ ਮੈਨੂੰ ਅਗਲਾ ਹੀ ਦੱਸਦਾ ਵੀ ਯਾਰ ਆਪਾਂ ਗਾਣਾ ਕਰ ਲਈਏ ਜਾਂ ਕਰਨਾ ਆਪਾਂ ਵੀ ਬਾਹਲਾ। ਦੇਖੋ ਵੀ ਜੇ ਤੁਹਾਡੇ ਕਰੰਟ ਆ ਨਾ ਕੰਟੈਂਟ 'ਚ, ਤਾਂ ਤੁਹਾਨੂੰ ਸਾਹਮਣੇ ਵਾਲਾ ਬੰਦਾ ਆਪੇ ਦਾ ਬੋਲੂਗਾ ਵੀ ਯਾਰ ਆਪਾਂ ਗਾਣਾ ਕਰਨਾ ਗਾ। ਹੁਣ ਜਿਹੜਾ ਮੇਰਾ ਗਾਣਾ inderjeet nikku ਬਾਈ ਹੁਣਾਂ ਨੇ ਗਾਇਆ ਸੀਗਾ, ਮੈਂ ਨਿੱਕੂ ਨੂੰ ਅੱਜ ਤੱਕ ਹੀ ਨਹੀਂ ਮਿਲਿਆ ਗਾ। ਉਹ ਬਾਈ geeta jaildar ਹੁਣਾਂ ਨੂੰ ਭੇਜਿਆ ਸੀਗਾ, ਉਹਨਾਂ ਨੂੰ ਪਸੰਦ ਸੀ, ਕਹਿੰਦੇ ਮੈਨੂੰ ਭੇਜ ਦੇ, ਅਤੇ ਉਹਨਾਂ ਨੂੰ ਮੈਂ ਸੁਣਾਇਆ ਸੀ ਪਹਿਲਾਂ ਅਤੇ ਉਹਨਾਂ ਨੇ ਮੰਗਾ ਲਿਆ। ਮੁੜ ਕੇ ਚਲੋ ਨਿੱਕੂ ਹੁਣਾਂ ਤੋਂ ਕਰਾਤਾ, ਉਹਨਾਂ ਨੂੰ ਗਾਣਾ ਗੁਣਾ ਨਹੀਂ ਲੱਭ ਰਿਹਾ ਸੀ ਉਹਨਾਂ ਦਿਨਾਂ 'ਚ, ਚਲੋ ਗਾਣਾ ਹੋ ਗਿਆ। ਮੈਨੂੰ ਤਾਂ ਬਾਅਦ 'ਚ ਗੀਤੇ ਬਾਈ ਨੇ ਫੋਨ ਕੀਤਾ ਵੀ ਤੇਰਾ ਗਾਣਾ ਸ਼ੂਟ ਵੀ ਹੋ ਗਿਆ, ਟੀ ਸੀਰੀਜ਼ ਤੋਂ ਆ ਰਿਹਾ, ਅਤੇ ਮੈਂ ਕਿਹਾ ਵੀ ਵਧੀਆ ਗੱਲ ਆ ਬਾਈ।
ਮੇਰਾ ਉਹ ਗੀਤ ਐਂ ਸਬੱਬ ਨਾਲ ਹੋਇਆ। ਗੀਤੇ ਬਾਈ ਨਾਲ ਨੂੰ ਵੀ ਨਹੀਂ ਮਿਲਿਆ ਮੈਂ ਤਾਂ। ਗੀਤੇ ਬਾਈ ਨਾਲ ਇਹ ਗੱਲ ਸੀਗੀ ਵੀ ਮੁੰਡਾ ਮਿਊਜ਼ਿਕ ਡਾਇਰੈਕਟਰ ਸੀ ਪ੍ਰਭਨੀਅਰ ਕੈਨੇਡਾ ਤੋਂ, ਆਪਣਾ ਮਿੱਤਰ। ਉਹ ਜਦੋਂ ਅਸੀਂ ਕੰਪਨੀ ਕੀਤੀ ਸੀ ਤਾਂ ਉਹ ਸਾਡੇ ਟੱਚ ਸੀ, ਸਾਡਾ ਮਿਊਜ਼ਿਕ ਡਾਇਰੈਕਟਰ ਸੀਗਾ। ਤੇ ਉਹ ਬਾਈ ਹੁਣਾਂ ਕੋਲ ਉੱਥੇ ਵੈਨਕੂਵਰ ਟੋਰਾਂਟੋ ਰਹਿੰਦਾ ਸੀਗਾ ਤੇ ਮੇਰੇ ਗੀਤ ਉਹਦੇ ਕੋਲੇ ਸੀਗੇ, ਉਹਨੇ ਬਾਈ ਹੁਣਾਂ ਨੂੰ ਸੁਣਾਇਆ ਕਿਤੇ ਗੀਤ, ਸੋਲਾਂ ਸਤਾਰਾਂ ਗੀਤ ਲਗਿਆ ਸੀ। ਜਦੋਂ ਪਹਿਲਾ ਗੀਤ ਮੇਰਾ ਬਾਈ ਹੁਣਾਂ ਨੇ ਸੁਣਿਆ ਸੀਗਾ, ਉਹ ਮੋਟਰ 'ਤੇ ਸਖਤ ਡਿਊਟੀ ਮਿੱਤਰਾਂ ਦੀ ਰਾਤਾਂ ਨੂੰ, ਉਦੋਂ ਝੋਨਿਆਂ ਦਾ ਸੀਜ਼ਨ ਜਿਹਾ ਸੀਗਾ। ਬਾਈ ਹੁਣੇ ਕਹਿੰਦੇ ਵੀ ਆਪਾਂ ਆਹੀ ਗਾਣਾ ਕਰਦੇ ਹਾਂ। ਚਲੋ ਮੈਨੂੰ ਉਹਦਾ ਫੋਨ ਆਇਆ ਵੀ ਬਾਈ geeta jaildar ਹੁਣਾਂ ਨੇ ਤੁਹਾਡਾ ਆਹ ਗੀਤ ਪਸੰਦ ਕੀਤਾ, ਇਹਨੂੰ ਪੂਰਾ ਕਰ ਦਿਓ, ਹੈ ਨਾ। ਚਲੋ ਆਪਾਂ ਉਹ ਪੂਰਾ ਕਰਤਾ। ਚਲੋ ਵੀਹ ਕੁ ਦਿਨਾਂ 'ਚ ਉਹ ਗੀਤ ਨਿਕਲਿਆ। ਚਲੋ ਉਹ ਤੋਂ ਬਾਅਦ ਬਾਈ ਹੁਣਾਂ ਨਾਲ ਫੋਨ 'ਤੇ ਗੱਲ ਗੁੱਲ ਜੈਲਦਾਰ ਹੁਣਾਂ ਨਾਲ ਹੁੰਦੀ ਰਹੀ ਹੈ, ਹੁਣ ਵੀ ਹੁੰਦੀ ਹੈ ਕਦੇ ਕਦੇ। ਉਹ ਚਲੋ ਬਾਹਰ ਆਪਾਂ ਇੱਧਰ ਹੈ ਨਾ, ਵੀ ਚਲੋ ਉੱਡਾ ਸਬੱਬ ਜਿਹਾ ਨਹੀਂ ਬਣਿਆ ਹੈਗਾ, ਕੁਛ ਲਾਈਫ ਦੇ ਜਿਵੇਂ ਝੰਜਟ ਹੀ ਇਹੋ ਜਿਹੇ ਹੁੰਦੇ ਆ। ਅਤੇ ਮਤਲਬ ਮੇਰੇ ਗੀਤ ਐਂ ਸਬੱਬ ਜਿਹੇ ਨਾਲ ਹੋਏ। ਕਮਲ ਗਰੇ ਵਾਲਾ ਗੀਤ ਵੀ ਉਹਨਾਂ ਨੇ ਕਰਾਇਆ ਸੀਗਾ। ਮੈਂ ਤਾਂ ਬਾਈ ਨੂੰ ਹੁਣ ਪਿੱਛੇ ਜੇ ਮਿਲ ਕੇ ਆਇਆ ਲੁਧਿਆਣੇ ਜਾ ਕੇ, ਹੁਣ ਬਾਈ ਆਏ ਹੋਏ, ਫਿਲਮ ਆ ਰਹੀ ਮਤਲਬ ਲਾਂਚ ਹੋ ਗਈ ਫਿਲਮ ਉਹਨਾਂ ਦੀ। ਅਤੇ ਮਤਲਬ ਵੀ ਮਤਲਬ ਬਾਹਲਾ ਨਹੀਂ ਭਕਾਈ ਜੀ ਕਰਨ ਦੀ ਲੋੜ ਨਹੀਂ ਪਏਗੀ। ਅਤੇ ਐਂ ਸਬੱਬ ਜੇ ਨਾਲ ਹੀ ਹੋਈ ਗਏ ਗਾਣੇ, ਘੱਟ ਹੋਏ ਆ ਪਰ ਹੋਏ ਐਂ ਨਜ਼ਾਰੇ ਜਿਹੇ ਨਾਲ ਆ, ਵੀ ਐਂ ਨਹੀਂ ਗਾ ਵੀ ਯਾਰ ਕਿਸੇ ਦੇ ਤਰਲੇ ਜੇ ਪਏ ਜਾਂ ਕਿਸੇ ਦਾ ਸ਼ੋਸ਼ਣ ਨਹੀਂ ਕਰਵਾਇਆ ਆਪਾਂ ਆਪਦਾ, ਜਿਵੇਂ ਆਪਾਂ ਕਹਿ ਲਈਏ। ਉਹ ਹੁੰਦਾ ਹੈਗਾ ਵੀ ਨਵੇਂ ਰਾਈਟਰ ਬਹੁਤ ਹੁਣ ਰੋਈ ਜਾਂਦੇ ਹੁੰਦੇ ਇੰਟਰਵਿਊਆਂ 'ਚ, ਮੇਰਾ ਫਲਾਨੇ ਨਾਲ ਆਇਆ ਹੋ ਗਿਆ, ਢਿਮਕਾ ਹੋ ਗਿਆ। ਇਹ ਹੁੰਦਾ ਹੋਊਗਾ, ਸੱਚੇ ਹੀ ਹੁੰਦੇ ਹੋਣੇ, ਉਹ ਸਾਰਾ ਕੁਛ ਹੀ ਹੋ ਜਾਂਦਾ ਬਾਈ।
ਮੋਡੀਫਾਈ ਵੀ ਹੋ ਜਾਂਦੇ ਆ ਗਾਣੇ।
ਦੇਖੋ ਵੀ ਜੇ ਕਿਸੇ ਹੁਣ ਤੁਸੀਂ ਕੋਈ ਆਈਡੀਆ ਨਵਾਂ ਲੈ ਗਏ ਹੈ ਨਾ, ਹਰ ਇੱਕ ਬੰਦੇ ਦਾ ਸੋਚਣ ਦਾ ਨਜ਼ਰੀਆ ਹੋਰ ਹੈ। ਮੈਂ ਉਸ ਚੀਜ਼ ਨੂੰ ਕਿਸੇ ਹੋਰ ਤਰੀਕੇ ਨਾਲ ਲਿਖ ਸਕਦਾ, ਕੋਈ ਹੋਰ ਰਾਈਟਰ ਹੈ ਉਸੇ ਥੀਮ ਨੂੰ ਕਿਸੇ ਹੋਰ ਮਤਲਬ ਤਰੀਕੇ ਨਾਲ ਲਿਖ ਸਕਦਾ ਹੈਗਾ। ਹਾਲਾਂਕਿ ਮੇਰੇ ਬਹੁਤ ਸਾਰੇ ਗੀਤ ਆ ਵੀ ਚੰਗੇ ਰਾਈਟਰ ਜਿਨ੍ਹਾਂ ਦੇ ਵੱਡੇ ਗੀਤ ਵਾਲੇ ਆਏ ਆ, ਉਹਨਾਂ ਨਾਲ ਮੈ ਮੈਚ ਖਾਂਦੇ ਹੁੰਦੇ ਆਈਡੀਏ। ਗੱਲ ਉਹੀ ਹੁੰਦੀ ਹੈ ਸੇਮ, ਉਹਨਾਂ ਨੇ ਆਪਦੇ ਤਰੀਕੇ ਨਾਲ ਲਿਖੀ ਹੁੰਦੀ ਹੈ, ਮੇਰੀ ਆਪਦੇ ਤਰੀਕੇ ਨਾਲ ਲਿਖੀ ਹੁੰਦੀ ਹੈ, ਪਰ ਆਪਾਂ ਕਦੇ ਮਰਾਲ ਨਹੀਂ ਕੀਤਾ। ਮੈਂ ਇਹ ਸੋਚਦਾ ਹੁੰਦਾ ਵੀ ਦਿਮਾਗ ਸਾਰਿਆਂ ਦਾ ਹੀ ਚੱਲਦਾ ਹੁੰਦਾ ਇੱਕ ਟਾਈਮ, ਵੀ ਜੇ ਮੈਂ ਉੱਥੇ ਸੋਚੀ ਜਾਂਦਾ ਤਾਂ ਕੋਈ ਹੋਰ ਵੀ ਸੋਚੀ ਜਾਂਦਾ ਹੋਊਗਾ। ਮੈਚ ਕਰ ਜਾਂਦੀਆਂ ਗੱਲਾਂ, ਮਤਲਬ ਸੇਮ ਵਰਡ ਨਹੀਂ ਕਰਦੇ, ਮਤਲਬ ਵੀ ਥੀਮ ਕਰ ਜਾਂਦੇ ਆ। ਅਤੇ ਇਹ 'ਚ ਕੋਈ ਐਡਾ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ, ਦਿਮਾਗ ਤਾਂ ਚੱਲਦੇ ਰਹਿੰਦਾ, ਅੱਗੇ ਅੱਗੇ ਹੋਰ ਲਿਖਿਆ ਜਾਂਦਾ ਹੁੰਦਾ ਹੈਗਾ, ਕੋਈ ਐਡੀ ਇਸ਼ੂ ਵਾਲੀ ਗੱਲ ਨਹੀਂ ਗੀ।
ਦੀਪ ਬਾਈ, ਕੁਛ ਯਾਰੀ ਬਾਰੇ ਲਿਖਿਆ? ਕਿਉਂਕਿ ਅੱਜ ਕੱਲ੍ਹ ਯਾਰੀਆਂ ਦੇ ਬੜੇ ਟ੍ਰੈਂਡ ਚੱਲੇ ਆ।
ਹਾਂ ਬਾਈ, ਲਿਖਿਆ ਗਾਣਾ ਮੈਂ ਤੁਹਾਨੂੰ ਸੁਣਾਉਣਾ ਗਾ, ਮੇਰੇ ਕੋਲ ਨਾ ਇੱਕ ਲਿਖਿਆ ਹੋਇਆ ਮੈਨੂੰ ਚੱਲਾਂ। ਕਹਿੰਦਾ ਕਈਆਂ ਲਈ ਗੱਲ ਅਜੀਬ ਹੋਊ, ਕਈਆਂ ਲਈ ਗੱਲ ਅਜੀਬ ਹੋਊ, ਕਈਆਂ ਦੇ ਬੜੀ ਕਰੀਬ ਹੋਊ, ਮੈਂ ਇੱਕ ਨਹੀਂ ਕਈ ਵਾਰ ਬਦਲਦੇ ਦੇਖੇ ਨੇ, ਪਰ ਸਾਡੇ ਲਈ ਇਹ ਗੱਲ ਖਾਸ ਨਹੀਂ, ਅਸੀਂ ਯਾਰ ਬਦਲਦੇ ਦੇਖੇ ਨੇ। ਸਾਡੇ ਲਈ ਇਹ ਗੱਲ ਖਾਸ ਨਹੀਂ, ਅਸੀਂ ਯਾਰ ਬਦਲਦੇ ਦੇਖੇ ਨੇ।
ਬਾਈ, ਇੱਕ ਪਿਆਰ ਵਾਲੀ ਉਮਰ ਵੀ ਹੁੰਦੀ ਆ ਹਨਾ, ਤੇ ਪਿਆਰ 'ਚ ਵੀ ਕੋਈ ਧੋਖਾ ਧੁੱਖਾ ਖਾਧਾ ਵਾ ਦੀਪ ਨੇ?
ਨਹੀਂ, ਪਿਆਰ ਵਾਲੀ ਧੋਖਾ ਧੁੱਖਾ ਆਪਾਂ ਕੋਈ ਨਹੀਂ ਖਾਧਾ ਬਾਈ। ਆਪਾਂ ਸੀਗੇ ਮਤਲਬ ਮੱਧ ਵਰਗੀ ਪਰਿਵਾਰ ਚੋਂ ਹੈ ਨਾ, ਵੀ ਛੋਟੇ ਜ਼ਿਮੀਂਦਾਰਾਂ ਚੋਂ ਆਪਾਂ ਮ- ਉੱਠੇ ਹੈਗੇ। ਚਲੋ ਬਾਬੇ ਦੀ ਕਿਰਪਾ ਨਾਲ ਹੁਣ ਸੋਹਣਾ ਵਧੀਆ ਕੰਮ ਆ, ਕਾਰੋਬਾਰ ਆ, ਟਾਈਮ ਪਾਸ ਸੋਹਣਾ ਹੁੰਦਾ ਹੈਗਾ। ਅਤੇ ਆਪਾਂ ਨੂੰ ਮੌਕਾ ਹੀ ਨਹੀਂ ਮਿਲਿਆ ਜਾਣੀ ਉਸ ਪਾਸੇ ਜਾਣ ਦਾ ਹੈ ਨਾ। ਚਲੋ ਮਾੜਾ ਮੋਟਾ ਚਲੋ ਇੱਧਰ ਉੱਧਰ ਬੰਦਾ ਹੈ ਨਾ, ਜੋ ਪੜ੍ਹਦੇ ਹੁੰਦੇ ਹਾਂ ਆਪਾਂ, ਚਲੋ ਚੌੜ ਚੱਪਾ ਜਿਹਾ ਕਰਦੇ ਹਾਂ ਹੈ ਨਾ, ਸਾਨੂੰ ਕੋਈ ਐਡੀ ਕੋਈ ਵੱਡੀ ਗੱਲ ਨਹੀਂ ਹੁੰਦੀ ਗੀ। ਹਰ ਇੱਕ ਬੰਦੇ ਦੀ ਲਾਈਫ 'ਚ ਹੀ ਆਉਂਦੇ ਆ ਇਹ ਦਿਨ, ਅਤੇ ਪਰ ਕੋਈ ਐਡੀ ਧੋਖੇ ਧਾਖੇ ਵਾਲੀ ਗੱਲ ਨਹੀਂ ਆਪਾਂ ਕੋਈ ਆਪਾਂ ਕਹਿ ਸਕਦੇ ਆਪਣੀ ਲਾਈਫ ਦੇ ਵਿੱਚ।
ਬਾਈ, ਤੁਸੀਂ ਕਹਿੰਦੇ ਹੋ ਕੋਈ ਧੋਖਾ ਨਹੀਂ ਖਾਧਾ, ਤੇ ਧੋਖੇ ਵਾਲੇ ਤੁਹਾਡੇ ਗੀਤ ਕਿਉਂ ਲਿਖੇ ਵੀ ਆ? ਧੋਖੇ ਵਾਲੇ ਗੀਤ ਕਿਉਂ ਆਉਂਦੇ ਆ ਤੁਹਾਡੇ ਫਿਰ?
ਨਹੀਂ, ਮੇਰਾ ਧੋਖੇ ਵਾਲਾ ਕੋਈ ਗੀਤ ਨਹੀਂ ਆਇਆ ਬਾਈ। ਕਿਹੜਾ ਗੀਤ ਧੋਖੇ ਵਾਲਾ ਆਇਆ? ਆ ਆ ਤੁਹਾਨੂੰ ਮੈਂ ਸੁਣਾਇਆ ਜਿਹੜਾ ਵੀ ਯਾਰੀ ਦੋਸਤੀ 'ਚ ਧੋਖਾ ਖਾਧਾ ਆਪਾਂ, ਹਨਾ, ਵੀ ਉਹ ਜਿਹੜਾ ਕੀਤੀ ਇਹ ਗੱਲ ਸਾਡੇ ਲਈ ਇਹ ਗੱਲ ਖਾਸ ਨਹੀਂ ਸੀ ਯਾਰ। ਯਾਰੀਆਂ 'ਚ ਧੋਖਾ ਖਾਣਾ ਹੋਰ ਗੱਲ ਹੁੰਦੀ ਹੈ, ਪਿਆਰ 'ਚ ਧੋਖਾ ਖਾਣਾ ਹੋਰ ਗੱਲ ਹੁੰਦੀ ਹੈ। ਨਾ ਨਾ ਨਾ, ਪਿਆਰ 'ਚ ਨਹੀਂ।
ਅ, ਦੀਪ ਬਾਈ, ਗੁੱਸਾ ਕਿਹੜੀ ਗੱਲ ਤੇ ਆਉਂਦਾ ਤੁਹਾਨੂੰ? ਅ, ਕਿਉਂਕਿ ਬੰਦੇ ਦੀ ਫਿਤਰਤ ਆ, ਗੁੱਸਾ ਵੀ ਆਉਂਦਾ, ਪਿਆਰ ਵੀ ਆਉਂਦਾ। ਗੁੱਸਾ ਕਿਹੜੀ ਗੱਲ ਤੇ ਆਉਂਦਾ ਦੀਪ ਨੂੰ?
ਗੁੱਸਾ ਬਈ ਉਦੋਂ ਆਉਂਦਾ ਜਦੋਂ ਸਾਹਮਣੇ ਵਾਲਾ ਬੰਦਾ ਨਜਾਇਜ਼ ਕਰਦਾ, ਹਨਾ, ਬਿਨਾਂ ਮਤਲਬ ਤੋਂ ਵੀ ਚੜ੍ਹਦਾ ਗਾ, ਉਦੋਂ ਫਿਰ ਗੁੱਸਾ ਆਉਂਦਾ ਗਾ। ਵੀ ਆਪਣਾ ਸਿਸਟਮ ਇਹ ਆ ਵੀ ਮੈਂ ਇਹ ਗੱਲ ਹਮੇਸ਼ਾ ਹੀ ਕਹਿਣਾ ਹੁੰਦਾ ਵੀ ਜ਼ੁਲਮ ਜੇ ਕਰਨਾ ਪਾਪ ਆ ਤਾਂ ਜ਼ੁਲਮ ਸਹਿਣਾ ਵੀ ਪਾਪ ਹੈ। ਇਹ ਗੁਰੂ ਸਾਹਿਬ ਵੀ ਕਹਿੰਦੇ ਆ, ਨਾ ਜ਼ੁਲਮ ਕਰੋ ਤੇ ਨਾ ਜ਼ੁਲਮ ਸਹੋ, ਹਨਾ। ਵੀ ਨਾ ਆਪਾਂ ਕਰਦੇ ਹਾਂ ਤੇ ਨਾ ਸਹਿੰਦੇ ਹਾਂ। ਬਸ ਸਾਹਮਣੇ ਵਾਲਾ ਜਦੋਂ ਦਬਸ਼ ਪਾਉਂਦਾ ਫਿਰ ਉਹ ਨਹੀਂ ਬਰਦਾਸ਼ਤ ਹੁੰਦੀ, ਉਦੋਂ ਗੁੱਸਾ ਆਉਂਦਾ।
ਤੇ ਦੀਪਕ ਬਾਈ, ਕਈ ਵਾਰੀ ਟੁੱਟੇ ਵੀ ਹੋ? ਕਿਉਂਕਿ ਬੰਦਾ ਟੁੱਟਦਾ ਵੀ ਆ, ਇਹ ਕਦੇ ਟੁੱਟੇ ਹੋ?
ਬਾਈ ਦੇਖੋ, ਲਾਈਫ ਆ, ਹਨਾ, ਲਾਈਫ ਦੇ ਵਿੱਚ ਬੰਦਾ ਟੁੱਟਦਾ ਵੀ ਹੈ, ਜੁੜਦਾ ਵੀ ਹੈ। ਜੇ ਟੁੱਟਾਂਗੇ ਨਾ ਤੇ ਫਿਰ ਅੱਗੇ ਕਿਵੇਂ ਵਧਾਂਗੇ, ਹਨਾ? ਵੀ ਠੋਕਰਾਂ ਤੋਂ ਹੀ ਸਿੱਖਦਾ ਬੰਦਾ। ਵੀ ਮੈਂ ਇੱਕ ਲਿਖਿਆ ਸੀ, ਕਹਿੰਦਾ ਮਾਂ ਬੜੀ ਚੀਜ਼ ਬਲਵਾਨ ਵੀਰਿਆ, ਦੁੱਧੋਂ ਪਾਣੀ ਰੱਖ ਦਿੰਦਾ ਸ਼ਾਨ ਵੀਰਿਆ, ਆਪਣੇ ਬਗਾਨੇ ਦੀ ਪਰਖ ਹੁੰਦੀ ਨਾ ਜਦੋਂ ਤੱਕ ਆ ਮੁਸੀਬਤਾਂ ਨਾ ਢਾਉਂਦੀਆਂ। ਕਹਿੰਦਾ ਠੋਕਰਾਂ ਸਿਖਾਉਂਦੀਆਂ ਤਰੀਕੇ ਜਿਉਂਦੇ, ਨਾ ਅਕਲਾਂ ਬਦਾਮ ਖਾਣ ਨਾਲ ਆਉਂਦੀਆਂ। ਉਹ ਠੋਕਰਾਂ ਸਿਖਾਉਂਦੀਆਂ ਤਰੀਕੇ ਜਿਉਂਦੇ, ਨਾ ਅਕਲਾਂ ਬਦਾਮ ਖਾਣ ਨਾਲ ਆਉਂਦੀਆਂ। ਹਾਂਜੀ, ਇਹ ਮਤਲਬ ਠੋਕਰਾਂ ਨਾਲ ਹੀ ਬੰਦਾ ਸਿੱਖਦਾ ਗਾ। ਜੇ ਆਪਾਂ ਕਹਿ ਦਈਏ ਵੀ ਅਕਲਾਂ ਬਦਾਮਾਂ ਨਾਲ ਆ ਜਾਣਗੀਆਂ, ਐਂ ਤਾਂ ਫਿਰ ਪੈਸਿਆਂ ਵਾਲੇ ਬੰਦੇ ਗੱਟਿਆਂ ਦੇ ਗੱਟੇ ਹੀ ਖਾ ਜਾਂਦੇ, ਹਨਾ। ਇਹ ਤਾਂ ਜਿੰਨੇ ਡਿੱਗ ਡਿੱਗ ਹੀ ਬੰਦਾ ਕਹਿੰਦੇ ਸਵਾਰ ਹੁੰਦਾ ਗਾ।
ਇਹ ਵੀ ਗੱਲ ਆ ਵੀ ਕਿਉਂਕਿ ਡਿੱਗਣਾ ਵੀ ਚਾਹੀਦਾ, ਫਿਰ ਬੰਦਾ ਉੱਠਦਾ, ਫਿਰ ਪਤਾ ਲੱਗਦਾ ਆਪਣੇ ਪਰਾਏ ਦਾ। ਅ, ਦੀਪ ਬਾਈ, ਲਾਸਟ ਵਾਲੀ ਬ੍ਰੇਕ ਡਾਊਨ ਕਦੋਂ ਹੋਏ ਆ? ਲਾਸਟ ਵਾਰੀ ਕਦੋਂ ਟੁੱਟੇ ਹੋ?
ਲਾਸਟ ਵਾਰੀ ਨਾ ਇੱਦੋਂ ਸਾਲ ਡੇਢ ਕੁ ਸਾਲ ਪਹਿਲਾਂ ਸੀਗਾ ਬਾਈ, ਵੀ ਇੱਕ ਸਮਾਂ ਹੀ ਐਡਾ ਮਾੜਾ ਜਿਹਾ ਸੀਗਾ ਵੀ ਜਿਵੇਂ ਕਈ ਰੌਲੇ ਜਿਹੇ ਪੈ ਗਏ। ਰੌਲੇ ਵੀ ਕੀ, ਬਸ ਯਾਰ ਵੀ ਇੱਕ ਮਤਲਬ ਬਿਜ਼ਨਸ ਜਿਹਾ ਕੀਤਾ ਸੀਗਾ, ਪੈਸੇ ਪੂਸੇ ਜੇ ਕਿਸੇ ਨੂੰ ਦੇਤੇ, ਹਨਾ, ਜਿਵੇਂ ਆਪਾਂ ਆਮ ਹੀ ਚਲਾ ਲੈਂਦੇ ਹਾਂ ਵੀ ਚਲੋ ਆਪਾਂ ਯਾਰ ਕੰਮ ਸ਼ੁਰੂ ਕਰਦੇ ਹਾਂ ਫਾਈਨਾਂਸ ਵਗੈਰਾ ਜ਼ਿਆਦਾ, ਉੱਦਾਂ ਦਾ ਕੋਈ ਕਾਰੋਬਾਰ ਕੀਤਾ ਸੀਗਾ, ਉਹ 'ਚ ਪੈਸੇ ਪੂਸੇ ਜੇ ਇੱਕ ਦੋ ਬੰਦੇ ਖਰਾਬ ਕਰ ਗਏ, ਉਹਨਾਂ ਨਾਲ ਫਿਰ ਰੌਲੇ ਝਗੜੇ ਜੇ ਹੋਏ, ਉਹ ਕੁਛ ਕਚਹਿਰੀਆਂ 'ਚ ਨਿਬੜੇ, ਕੁਛ ਥਾਣਿਆਂ 'ਚ ਨਿਬੜੇ। ਉਹ ਬਸ ਸੀਗਾ ਵੀ ਉਦੋਂ ਬੜਾ ਲੱਗਿਆ ਯਾਰ ਵੀ ਦੁਨੀਆ ਐਂ ਵੀ ਕਰ ਜਾਂਦੀ ਹੈ, ਵੀ ਲੈ ਕੇ ਮੁੜ ਕੇ ਮੂੰਹ ਫੇਰ ਜਾਂਦੀ ਹੈ। ਤਾਂ ਵੀ ਬਸ ਉਹ ਸਿੱਖੇ ਵੀ ਹੈ ਵੀ ਹੁਣ ਸਾਰੀ ਉਮਰ ਹੀ ਮਤਲਬ ਆਪਾਂ ਬੱਚਿਆਂ ਨੂੰ ਵੀ ਇਹ ਸਿਖਾ ਕੇ ਜਾਵਾਂਗੇ, ਮਤਲਬ ਵੀ ਕਿਸੇ 'ਤੇ ਵਿਸ਼ਵਾਸ ਨਾ ਕਰੋ, ਵੀ ਜਿਹੜਾ ਅੰਨੇ ਹੋ ਕੇ ਵਿਸ਼ਵਾਸ ਕਰਦੇ ਆ ਉਹ ਧੋਖਾ ਖਾਣ ਦਾ ਆਪਾਂ ਰਾਹ ਤਿਆਰ ਕਰਦੇ ਆਂਗੇ। ਵੀ ਵਿਸ਼ਵਾਸ ਹੈ ਜਿਹੜਾ ਅੱਜ ਕੱਲ੍ਹ ਉਹ ਤੁਹਾਨੂੰ ਮਰਾਉਂਦਾ ਗਾ। ਚਲੋ ਆਪਾਂ ਕਿਸੇ 'ਤੇ ਵਿਸ਼ਵਾਸ ਕਰਕੇ ਕਿਸੇ ਦਾ ਡੰਗ ਸਾਰਤਾ, ਆਪਣੇ ਤੋਂ ਗੁਨਾਹ ਤਾਂ ਨਹੀਂ ਨਾ ਹੋਇਆ, ਚਲੋ ਗੁਨਾਹ ਸਾਹਮਣੇ ਵਾਲੇ ਨੇ ਕੀਤਾ, ਪਰ ਉਹ ਕਈ ਚੰਗੇ ਬੰਦਿਆਂ ਦਾ ਅੱਗਾ ਬੰਦਾ ਮਾਰ ਦਿੰਦਾ ਹੈਗਾ। ਜਿਹੜਾ ਮਾੜਾ ਬੰਦਾ ਹੁੰਦਾ ਗਾ ਉਹ ਕਈ ਚੰਗਿਆਂ ਦਾ, ਮਤਲਬ ਕਈ ਵਾਰੀ ਆਪਾਂ ਹੋ ਸਕਦਾ ਕਿਸੇ ਹੋਰ ਦਾ ਵੀ ਡੰਗ ਸਾਰਨਾ ਹੁੰਦਾ, ਹਨਾ, ਚੰਗੇ ਬੰਦਿਆਂ ਦਾ, ਪਰ ਉਹ ਇੱਕ ਦੋ ਮਾੜੇ ਬੰਦਿਆਂ ਨੇ ਜਿਵੇਂ ਲਿਬੜੀ ਮੱਝ ਨੇ ਸਾਰੀਆਂ ਲਵੇੜਤੀਆਂ, ਚੰਗੇ ਬੰਦਿਆਂ ਦੇ ਵੀ ਰਾਹ ਬੰਦ ਕਰਤੇ। ਵੀ ਹੁਣ ਇਹ ਹੈ ਸਿਸਟਮ ਵੀ ਹੁਣ ਜੇ ਕੋਈ ਲੋੜਵੰਦ ਵੀ ਆਪਣੇ ਕੋਲ ਆਉਂਦਾ ਕਿਤੇ ਮਦਦ ਲਈ ਤਾਂ ਮਨ ਨਹੀਂ ਕਰਦਾ ਕਿਸੇ ਦੀ ਮਦਦ ਕਰਨ ਨੂੰ, ਵੀ ਯਾਰ ਇਹ ਵੀ ਉਹਦੇ ਵਰਗਾ ਹੀ ਹੋਊਗਾ।
ਤੇ ਅਪੀਲ ਹੈ ਉਹੋ ਜਿਹੇ ਮਾੜੇ ਬੰਦਿਆਂ ਨੂੰ ਵੀ ਚੰਗਿਆਂ ਦੇ ਰਾਹ ਨਾ ਬੰਦ ਕਰਿਆ ਕਰੋ, ਵੀ ਜੇ ਲੈਣ ਜਾਂਦੇ ਤਾਂ ਦੇਣ ਵੀ ਸਿੱਖੋ, ਠੀਕ ਹੈ ਨਾ। ਜੇ ਕਿਸੇ ਦਾ ਲੈ ਕੇ ਖਾਂਦੇ ਹੋ ਤਾਂ ਉਹਨੂੰ ਦੇਣ ਦੀ ਵੀ ਮਤਲਬ ਫਿਤਰਤ ਰੱਖੋ, ਮੋੜਨ ਦੀ ਵੀ। ਤੁਸੀਂ ਨਾ ਮੋੜੋਗੇ ਤਾਂ ਰੱਬ ਨੇ ਮੁੜਾ ਲੈਣਾ ਹੈਗਾ। ਨਰਕ ਸਵਰਗ ਤਾਂ ਇੱਥੇ ਹੀ ਆ ਯਾਰ, ਆਪਾਂ ਦੇਖਦੇ ਹੀ ਆਮ, ਜਿਹੜਾ ਕਰਦਾ ਸੋ ਭਰਦਾ। ਕਿਸੇ ਨੇ ਉੱਤੋਂ ਆ ਕੇ ਦੱਸਿਆ ਵੀ ਮੈਂ ਨਰਕ ਦੇਖ ਕੇ ਆਇਆ ਜਾਂ ਸਵਰਗ ਦੇਖ ਕੇ ਆਇਆ। ਇੱਥੇ ਹਮੇਸ਼ਾ ਹੀ ਆਪਣੇ ਸਾਹਮਣੇ ਲੋਕਾਂ ਨਾਲ ਮਾੜਾ ਕਰਦਾ ਜਿਹੜਾ ਮਾੜੀਆਂ ਹੁੰਦੀਆਂ, ਜਿਹੜਾ ਕੋਈ ਚੰਗਾ ਵਿਚਰਦਾ ਸਮਾਜ 'ਚ, ਚੰਗਾ ਰਹਿਣੀ ਬਹਿਣੀ ਹੈ ਜਿਹਦੀ, ਚੰਗੀ ਬੋਲ ਬਾਣੀ ਹੈ, ਚੰਗਾ ਵਿਹਾਰ ਹੈ, ਤਾਂ ਉਹਦੇ ਨਾਲ ਕੁਦਰਤੀ ਜਿਹੀ ਗੱਲ ਹੈ ਚੰਗਾ ਹੁੰਦਾ ਹੈਗਾ। ਇੱਥੇ ਹੀ ਹੈ ਸਾਰਾ ਕੁਛ।
ਦੀਪ ਨੇ ਕੋਈ ਗਾਣਾ ਵੀ ਲਿਖਿਆ ਹੋਣਾ, ਕਿਉਂਕਿ ਜਦੋਂ ਵੀ ਕੋਈ ਹਾਦਸਾ ਹੁੰਦਾ ਬਾਈ ਉਦੋਂ ਹੀ ਗਾਣਾ ਲਿਖਦੇ ਨੇ। ਤੁਸੀਂ ਕੋਈ ਗਾਣਾ ਵੀ ਲਿਖਿਆ ਹੋਣਾ ਉਦੋਂ ਜਦੋਂ ਉਹਨਾਂ ਨਾਲ ਇੱਦਾਂ ਦੀ ਗੱਲਬਾਤ ਹੋਈ ਹੋਣੀ ਆ, ਕਿਉਂਕਿ ਰਾਈਟਰ ਜ਼ਿੰਦਗੀ 'ਚ ਜਿੰਨੀਆਂ ਵੀ ਘਟਨਾਵਾਂ ਹੁੰਦੀਆਂ ਜਾਂ ਜਿੰਨੀਆਂ ਵੀ ਦੇਖਦਾ ਉਹਨੂੰ ਆਪਣੀ ਡਾਇਰੀ 'ਤੇ ਲਿਖ ਦਿੰਦਾ, ਕਲਮ ਦੇ ਸਹਾਰੇ ਨਾਲ ਉਹਨੂੰ ਇੱਕ ਗੀਤ ਬਣਾ ਦਿੰਦਾ।
ਕਹਿੰਦਾ ਕਿਸੇ ਬੰਦੇ ਨਾਲ ਹੋਵੇ ਜੇ ਵਿਗਾੜਨਾ ਲਿਹਾਜ਼, ਕਿਸੇ ਬੰਦੇ ਨਾਲ ਹੋਵੇ ਜੇ ਵਿਗਾੜਨਾ ਲਿਹਾਜ਼, ਹੋ ਕੇ ਇੱਕ ਵਾਰ ਕੋਰੇ ਦੇ ਕੇ ਵੇਖਿਓ ਜਵਾਬ। ਕਿਉਂ ਨਾ ਕਿੰਨਾ ਹੀ ਕਲੋਜ਼ ਹੋਵੇ ਬਹਿੰਦਾ ਕੋਲ ਰੋਜ਼, ਕਿਉਂ ਨਾ ਕਿੰਨਾ ਹੀ ਕਲੋਜ਼ ਹੋਵੇ ਬਹਿੰਦਾ ਕੋਲ ਰੋਜ਼, ਥੋੜ੍ਹੇ ਦਿਨਾਂ 'ਚ ਉਹ ਨਹੀਂ ਅੱਖ ਰਹਿਣੀ। ਉਧਾਰ ਦੇ ਦਿਓ ਪੈਸਾ ਕਿਸੇ ਨੂੰ ਜੇ ਮੁੱਲ ਸ਼ਾਹ ਜੀ ਦੁਸ਼ਮਣੀ ਲੈਣੀ, ਉਧਾਰ ਦੇ ਦਿਓ ਪੈਸਾ ਕਿਸੇ ਨੂੰ ਜੇ ਮੁੱਲ ਸ਼ਾਹ ਜੀ ਦੁਸ਼ਮਣੀ ਲੈਣੀ, ਉਧਾਰ ਦੇ ਦਿਓ ਪੈਸਾ ਕਿਸੇ ਨੂੰ।
ਬਈ ਦੁਸ਼ਮਣੀ ਜੇ ਕਿਸੇ ਨਾਲ ਲੈਣੀ ਆ ਤਾਂ ਉਹਨੂੰ ਪੈਸਾ ਦੇ ਦਿਓ, ਉੱਥੇ ਦੁਸ਼ਮਣੀ ਪੈ ਜਾਂਦੀ ਆ।
ਹਾਂ, ਵੀ ਜੇ ਕਿਸੇ ਨਾਲ ਦੁਸ਼ਮਣੀ ਪਾਉਣੀ ਹੈ ਅੱਜ ਦੇ ਜ਼ਮਾਨੇ 'ਚ, ਉਹਨੂੰ ਉਧਾਰੇ ਪੈਸੇ ਦੇ ਦਿਓ ਜਾਂ ਕਿਵੇਂ ਵੀ ਦੇ ਦਿਓ, ਉਹ ਤੁਹਾਡਾ ਦੁਸ਼ਮਣ ਹੈ ਪੱਕਾ ਹੀ। ਤੁਹਾਨੂੰ ਦੁਸ਼ਮਣ ਲੈਣ ਦੀ ਲੋੜ ਨਹੀਂ ਕਿਤੇ ਜਾਣ ਦੀ, ਉਹ ਤੁਹਾਡਾ ਦੁਸ਼ਮਣ ਹੈ। ਮੰਨ ਲਓ ਜਦੋਂ ਪੈਸੇ ਮੰਗੋਗੇ ਤਾਂ ਤੁਸੀਂ ਜ਼ਹਿਰ ਲੱਗੋਗੇ ਅਗਲੇ ਨੂੰ।
ਦੀਪ ਬਾਈ, ਗੱਲਾਂ ਬਾਤਾਂ ਹੋਰ ਕਰਨੀਆਂ ਸੀ, ਸਮਾਂ ਇਜਾਜ਼ਤ ਨਹੀਂ ਦਿੰਦਾ। ਲਾਸਟ 'ਤੇ ਸਾਡੇ ਦਰਸ਼ਕਾਂ ਲਈ ਕੀ ਮੈਸੇਜ ਹੈ, ਕੀ ਸੁਣਾਉਂਗੇ?
ਬਸ ਮੈਸੇਜ ਤਾਂ ਬਈ ਕੋਈ ਏਡੀ ਆਪਣੀ ਹੈ ਨਾ ਵੀ ਉਹ ਹੈ ਨਹੀਂ ਗੀ ਵੀ ਆਪਾਂ ਕਿਸੇ ਨੂੰ ਕੋਈ ਸੁਨੇਹਾ ਦੇ ਸਕੀਏ ਜਾਂ ਕਿਸੇ ਨੂੰ ਸਿੱਖਿਆ ਦੇ ਸਕੀਏ। ਬਸ ਇਹੀ ਹੈ ਵੀ ਆਪਦੇ ਫੀਲਡ 'ਚ ਬਈ ਇਮਾਨਦਾਰੀ ਨਾਲ ਮਿਹਨਤ ਕਰੀ ਚੱਲੋ, ਲਿਖਣ ਵਾਲੇ ਭਰਾ ਜੋ ਲਿਖੀ ਜਾਣ ਹੈ ਨਾ, ਆਪਦਾ ਚੱਲੀ ਚੱਲਣ, ਕਿਤੇ ਨਾ ਕਿਤੇ ਮਹਾਰਾਜ ਸੱਚੇ ਪਾਤਸ਼ਾਹ ਮੁਕਾਮ 'ਤੇ ਲੈ ਹੀ ਜਾਂਦਾ ਜਿਹੜਾ ਬੰਦਾ ਮਿਹਨਤ ਕਰਦਾ ਹੈਗਾ ਯਾਰ। ਬਸ ਆਪਾਂ ਤਾਂ ਇਹੀ ਕਹਿੰਦੇ ਆ ਵੀ ਇਮਾਨਦਾਰੀ ਨਾਲ, ਆਪਦੇ ਕੰਮ ਨਾਲ, ਆਪਦੇ ਲੋਕਾਂ ਨਾਲ ਇਮਾਨਦਾਰੀ ਨਾਲ ਚੱਲੀ ਚੱਲੋ ਅਤੇ ਕਿਤੇ ਨਾ ਕਿਤੇ ਤੁਹਾਡਾ ਮੁੱਲ ਹੈ ਜਿਹੜਾ ਉਹ ਪੈ ਹੀ ਜਾਣਾ ਯਾਰ।
ਦੀਪ ਬਾਈ, ਪੰਜਾਬ 'ਤੇ ਕੁਛ ਲਿਖਿਆ, ਜਿਵੇਂ ਪੰਜਾਬ ਦੇ ਮਾਹੌਲ ਚੱਲ ਰਹੇ ਆ, ਪੰਜਾਬ ਬਾਰੇ ਵੀ ਤੁਸੀਂ ਕੁਝ ਜ਼ਰੂਰ ਲਿਖਿਆ ਹੋਣਾ, ਪੰਜਾਬ ਬਾਰੇ ਕੁਛ ਚਾਰ ਲਾਈਨਾਂ।
ਪੰਜਾਬ ਬਾਰੇ ਵੀਰੇ ਐਂ ਗੱਲ ਵੀ ਪੰਜਾਬ ਦਾ ਤਾਂ ਬਹੁਤ ਵੱਡਾ ਦੁਖਾਂਤ ਹੈ ਹੈ ਨਾ, ਵੀ ਪਹਿਲਾਂ ਅੱਤਵਾਦ ਨੇ ਆਪਣਾ ਨੁਕਸਾਨ ਕੀਤਾ ਹੈ ਨਾ, ਨਸ਼ਿਆਂ ਨੇ ਕਰਤਾ, ਹੁਣ ਕੈਨੇਡਾ ਚਲੀ ਗਈ ਆਪਣੀ ਜਿਹੜੀ ਮਤਲਬ ਜਨਰੇਸ਼ਨ ਆ, ਕਾਫੀ ਮਤਲਬ ਮੁੰਡੇ ਉੱਧਰ ਚਲੇ ਜਾਂਦੇ। ਮੈਂ ਉਹ ਤੋਂ ਲਿਖਿਆ ਸੀ, ਕਹਿੰਦਾ ਇੱਕ ਪੀੜ੍ਹੀ ਵੰਡਦਿਆਂ ਰੌਲਿਆਂ 'ਚ ਰੁੱਲ ਗਈ, ਇੱਕ ਪੀੜ੍ਹੀ ਵੰਡਦਿਆਂ ਰੌਲਿਆਂ 'ਚ ਰੁੱਲ ਗਈ, ਦੂਜੀ 'ਤੇ ਹਨੇਰੀ ਅੱਤਵਾਦ ਵਾਲੀ ਝੁੱਲ ਗਈ, ਤੀਜੀ ਹੁਣ ਦਿੱਤੀ ਨਾ ਓਏ ਚੱਜ ਨਾਲ ਨਸ਼ਿਆਂ ਆਬਾਦ, ਬਾਪੂ ਏ ਪੰਜਾਬ ਸਿੰਘਾ ਤੇਰੀ ਚੌਥੀ ਪੀੜ੍ਹੀ ਚਾੜ੍ਹਤੀ ਜਹਾਜ਼, ਬਾਪੂ ਏ ਪੰਜਾਬ ਸਿੰਘਾ ਤੇਰੀ ਚੌਥੀ ਪੀੜ੍ਹੀ ਚਾੜ੍ਹਤੀ ਜਹਾਜ਼।
ਵਾਕਿਆ ਬਈ ਇਹ ਪੰਜਾਬ ਦੇ ਦੁਖਦਾਂਤ ਆ, ਹੈ ਨਾ ਬਈ। ਗੱਲਬਾਤ ਹੋਰ ਕਰਨੀ ਸੀ ਪਰ ਸਮਾਂ ਇਜਾਜ਼ਤ ਨਹੀਂ ਦਿੰਦਾ, ਫੇਰ ਕਿਤੇ ਗੱਲਾਂ ਬਾਤਾਂ ਹੋਰ ਕਰਾਂਗੇ। ਦੋਸਤੋ, ਇਹ ਇੰਟਰਵਿਊ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਜੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਇਜਾਜ਼ਤ ਚਾਹਾਂਗਾ, ਸਤਿ ਸ਼੍ਰੀ ਅਕਾਲ ਜੀ।